ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪੰਜਾਬ ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ਅੰਕੁਰ ਨਰੂਲਾ ਮਿਨਿਸਟਰੀ ਵਾਪਸ ਲੈ ਰਹੀ ਆ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪੰਜਾਬ ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ਅੰਕੁਰ ਨਰੂਲਾ ਮਿਨਿਸਟਰੀ ਵਾਪਸ ਲੈ ਰਹੀ ਆ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Praise the Lord. Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੀ ਹਾਂ ਔਰ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਤੁਸੀਂ ਸੁਣਿਆ, ਜਿਵੇਂ ਕਿ ਤੁਸੀਂ ਜਾਣਦੇ ਹੋ ਸਕਰੀਨ ਦੇ ਉੱਤੇ ਕਿ ਸਿਸਟਰ ਵਨੀਤ ਕੌਰ ਨੂੰ ਔਰ ਸਭ ਲੋਕ ਸਿਸਟਰ ਨੂੰ ਜਾਣਦੇ ਨੇ ਔਰ ਤੁਹਾਨੂੰ ਪਤਾ ਹੈ ਕਿ ਇਹਨਾਂ ਦੇ ਵਿੱਚ ਤੇ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਜੋ ਕਿ ਪਿਛਲੇ ਕਈ ਟਾਈਮ ਤੋਂ ਗੱਲਬਾਤ ਚੱਲਦੀ ਪਈ ਸੀ, ਵਿਵਾਦ ਚੱਲਦਾ ਪਿਆ ਸੀ ਔਰ ਉਹ ਜੋ ਗੱਲਬਾਤ ਹੈ ਖਤਮ ਕਰ ਦਿੱਤੀ ਗਈ ਹੈ ਔਰ ਭਾਈਚਾਰਕ ਸਾਂਝ ਨੂੰ ਜੋ ਕਿ ਵਧਾਇਆ ਗਿਆ ਔਰ ਇਸ ਨੂੰ ਜੋ ਵੀ ਕੀਤਾ ਗਿਆ ਬ੍ਰਦਰ ਗੌਰਵ ਜੀ ਦੇ ਵੱਲੋਂ, ਜੋ ਕਿ ਇਕਜੁੱਟ ਹੋ ਕੇ ਸਾਰੇ ਕੰਮ ਕੀਤੇ ਗਏ ਨੇ ਔਰ ਬਹੁਤ ਹੀ ਵਧੀਆ ਸੰਦੇਸ਼ ਜੋ ਕਿ ਦਿੱਤਾ ਗਿਆ ਕਿ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ। ਔਰ ਉਸੇ ਨੂੰ ਲੈ ਕੇ ਗੁੱਡ ਨਿਊਜ਼ ਲੈ ਕੇ ਆਏ ਨੇ ਸਿਸਟਰ ਵਨੀਤ ਜੀ। ਉਹਨਾਂ ਨੇ ਵੀ ਸਾਰਿਆਂ ਨੂੰ ਗੁੱਡ ਨਿਊਜ਼ ਦਿੱਤੀ ਹੈ ਕਿ ਹੁਣ ਉਹਨਾਂ ਦਾ ਕਿਸੇ ਦੇ ਨਾਲ ਵੀ ਵਿਵਾਦ ਨਹੀਂ ਹੈ ਔਰ ਅਸੀਂ ਸਾਰੇ ਇਕਜੁੱਟ ਹੋ ਕੇ ਪਿਆਰ ਦੇ ਨਾਲ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਪੰਜਾਬ ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ਅੰਕੁਰ ਨਰੂਲਾ ਮਿਨਿਸਟਰੀ ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ ਆਪਾਂ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਲੇਲੂਇਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਾਈਬਲ ਦਾ ਵਚਨ ਵੀ ਸਾਨੂੰ ਇਹੀ ਕੁਝ ਸਿਖਾਉਂਦਾ ਕਿ ਸਾਨੂੰ ਇੱਕ ਦੂਜੇ ਦੇ ਨਾਲ ਦੁਸ਼ਮਣੀ ਨਹੀਂ ਪਾਣੀ ਚਾਹੀਦੀ, ਸਾਨੂੰ ਸਾਡੇ ਦੁਸ਼ਮਣ ਦੇ ਨਾਲ ਵੀ ਪਿਆਰ ਕਰਨਾ ਚਾਹੀਦਾ, ਸਾਨੂੰ ਸਭ ਨੂੰ ਇਕਜੁੱਟ ਹੋ ਕੇ ਮਿਲ ਜੁਲ ਕੇ ਰਹਿਣਾ ਚਾਹੀਦਾ, ਭਾਈਚਾਰਕ ਸਾਂਝ ਦੇ ਵਿੱਚ ਰਹਿਣਾ ਚਾਹੀਦਾ। ਔਰ ਜਿਵੇਂ ਕਿ ਤੁਸੀਂ ਜਾਣਦੇ ਸੀ ਕਿ ਅੰਕੁਰ ਨਰੂਲਾ ਮਿਨਿਸਟਰੀ ਦੇ ਵਿੱਚ ਔਰ ਵਨੀਤ ਕੌਰ ਦੇ ਵਿੱਚ ਕਈ ਟਾਈਮ ਤੋਂ ਜੋ ਵੀ ਗੱਲਬਾਤ ਚੱਲਦੀ ਪਈ ਸੀ, ਉਸ ਨੂੰ ਹੱਲ ਕਰ ਦਿੱਤਾ ਗਿਆ ਔਰ ਦੋਨੇ ਹੀ ਧਿਰ ਜੋ ਕਿ ਇਕਜੁੱਟ ਹੋ ਕੇ ਹੁਣ ਰਹਿਣਗੇ, ਪਿਆਰ ਨਾਲ ਰਹਿਣਗੇ, ਕੋਈ ਵੀ ਇੱਕ ਦੂਜੇ ਦਾ ਵਿਰੋਧ ਨਹੀਂ ਕਰੇਗਾ। ਔਰ ਇਹ ਬਹੁਤ ਹੀ ਵੱਡੀ ਗੁੱਡ ਨਿਊਜ਼ ਹੈ, ਕਿਉਂਕਿ ਪਰਮੇਸ਼ਰ ਦਾ ਵਚਨ ਕਹਿੰਦਾ ਹੈ ਕਿ ਅਸੀਂ ਇਕਜੁੱਟ ਹੋ ਕੇ ਪਿਆਰ ਦੇ ਨਾਲ ਰਹੀਏ। ਹਾਲੇਲੂਇਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all. ਪਰਮੇਸ਼ਰ ਤੁਹਾਨੂੰ ਬਲੈਸ ਕਰੇ।